ਭਾਗਵਤ ਕਥਾ ਕਰਾਈ ਜਾ ਰਹੀ ਹੈ, ਕਿਹੜੀ ਜਗ੍ਹਾ ਕਰਾਈ ਜਾ ਰਹੀ ਹੈ?
ਜੀ ਰਾਮ, ਮੈਂ ਐਡਵੋਕੇਟ ਪਾਰਸ ਸ਼ਰਮਾ, ਵਾਰਡ ਨੰਬਰ ਅਠਾਸੀ ਤੋਂ, ਤੇ ਇਹ ਭਾਗਵਤ ਕਥਾ ਮੱਲੀ ਫਾਰਮ 'ਚ ਕਰਾਈ ਜਾ ਰਹੀ, ਜੋ ਵੀ ਜੋ ਕਿ ਇੱਕ ਉੱਨੀ ਉੱਨੀਵੀਂ ਭਾਗਵਤ ਕਥਾ ਲਗਾਤਾਰ ਕਰਾਈ ਗਈ ਹੈ ਸ਼੍ਰੀ ਮ- ਗੋਬਿੰਦ ਮਾਧਵ ਮਿਲਨ ਸੁਸਾਇਟੀ ਵੱਲੋਂ। ਤੇ ਮੈਂ ਸਾਰੇ ਜਿਵੇਂ ਆਪਾਂ ਇੱਥੇ ਦੇਖਣ ਨੂੰ ਮਿਲ ਰਿਹਾ, ਸਾਰੇ ਇਲਾਕਾ ਨਿਵਾਸੀ ਆ ਤਾਂ ਰਹੀ ਹੈ, ਨਾਲ ਨਾਲ ਉਹਨਾਂ ਦੇ ਬੱਚੇ ਵੀ ਆ ਰਹੇ ਆ। ਅਸੀਂ ਬਹੁਤ ਸੁਭਾਗਿਆ ਅ, ਪ੍ਰਾਪਤ ਕਰਦੇ ਆ ਕਿ ਸਾਨੂੰ ਇਹ ਹਰ ਸਾਲ ਇੱਥੇ ਆਉਣ ਦਾ ਮੌਕਾ ਮਿਲਦਾ। ਤੇ ਮੈਂ ਬਾਕੀ ਸਾਰੇ ਲੁਧਿਆਣਾ ਇਲਾਕਾ ਨਿਵਾਸੀਆਂ ਨੂੰ ਤੇ ਆਪਣੇ ਮਹੱਲੇ ਦੇ ਸਾਰੇ ਇਲਾਕਾ ਨਿਵਾਸੀਆਂ ਨੂੰ ਇਹੀ ਬੇਨਤੀ ਕਰਨਾ ਚਾਹੂੰਗਾ ਕਿ ਤੁਸੀਂ ਵੀ ਸਾਰੇ ਇੱਥੇ ਆਓ ਤੇ ਪ੍ਰਭੂ ਦੇ ਦਰਸ਼ਨ ਕਰੋ ਤੇ ਨਾਲ ਨਾਲ ਰੱਬ ਭਗਵਾਨ ਦਾ ਨਾਮ ਲਓ ਜੀ।
ਤੇ ਕੀ ਕਹਿਣਾ ਚਾਹੋਗੇ, ਵਿਸ਼ੇਸ਼ ਤੌਰ ਤੇ ਵਰਿੰਦਾਵਨ ਤੋਂ ਜਿਹੜੇ ਕਥਾਵਾਚਕ ਆਏ ਹੋਏ ਨੇ ਕਥਾ ਕਰਨ ਲਈ, ਤੇ ਅਲੱਗ-ਅਲੱਗ ਡੇਲੀ ਉਤਸਵ ਵੀ ਮਨਾਏ ਜਾ ਰਹੇ ਨੇ?
ਵਿਸ਼ੇਸ਼ ਰੂਪ ਜਿਵੇਂ ਕਿ ਅ, ਊਧੋ ਜੀ ਮਹਾਰਾਜ ਵਰਿੰਦਾਵਨ ਤੋਂ ਆਏ ਹੋਏ ਹੈ ਤੇ ਅੱਜ ਅ, ਕ੍ਰਿਸ਼ਨ ਜਨਮ ਦਾ ਉਤਸਵ ਮਨਾਇਆ ਜਾ ਰਿਹਾ ਹੈ। ਇੱਦਾਂ ਹੀ ਰੋਜ਼ ਇੱਕ ਨਵਾਂ ਉਤਸਵ ਮਨਾਇਆ ਜਾਂਦਾ ਹੈ ਇਕੱਤੀ ਤਰੀਕ ਤੱਕ, ਜੋ ਕਿ ਰੋਜ਼ ਇੱਕ ਨਈ ਅ, ਇੱਕ ਪ੍ਰੇਰਨਾ ਦਿੱਤੀ ਜਾਂਦੀ ਹੈ ਊਧੋ ਜੀ ਮਹਾਰਾਜ ਜੀ ਵੱਲੋਂ। ਤੇ ਇਹ ਰੋਜ਼ ਇੱਕ ਨਵੀਂ ਚੀਜ਼ ਜਿਹੜੀ ਦੱਸਦੇ ਹੈ, ਉਸ ਤੋਂ ਆਪਾਂ ਸਭ ਨੂੰ ਆਉਣਾ ਚਾਹੀਦਾ ਤੇ ਇਹਨਾਂ ਤੋਂ ਪ੍ਰੇਰਨਾ ਲੈਣੀ ਚਾਹੀਦੀ ਹੈ।
ਕਿੱਦਾਂ ਲੱਗ ਰਿਹਾ ਕਿ ਅੱਜ ਇੱਕ ਧਾਰਮਿਕ ਉਤਸਵ ਤੇ ਆ ਕੇ, ਤੇ ਯੰਗ ਜਨਰੇਸ਼ਨ ਵੀ ਖਾਸ ਤੌਰ ਤੇ ਆ ਰਹੀ ਹੈ ਤੇ ਹੋਰ ਵੀ ਰਾਜਨੀਤਿਕ ਲੋਕ ਵੀ ਆ ਰਹੇ ਨੇ, ਕਿੱਦਾਂ ਲੱਗ ਰਿਹਾ?
ਬਹੁਤ ਅੱਛਾ ਲੱਗ ਰਿਹਾ ਜੀ ਕਿ ਜਿੱਥੇ ਕਿ ਸਾਡੇ ਬਜ਼ੁਰਗ ਤੇ ਸਾਰੇ ਇੱਥੇ ਆ ਹੀ ਰਹੇ ਨੇ, ਨਾਲ ਨਾਲ ਜਿਹੜਾ ਯੂਥ ਹੈ, ਜਿਹੜੇ ਕਾਲਜਾਂ ਦੇ ਪੜ੍ਹਦੇ ਲੋਕ ਹੈ, ਸਕੂਲ ਦੇ ਬੱਚੇ ਹੈ, ਉਹ ਵੀ ਆ ਕੇ ਇਹ ਚੀਜ਼ ਸੁਣ ਰਹੇ ਨੇ। ਬਹੁਤ ਚੰਗੀ ਗੱਲ ਹੈ ਕਿ ਫੋਨਾਂ ਤੋਂ ਹਟ ਕੇ, ਬਾਕੀ ਸਾਰੀ ਚੀਜ਼ਾਂ ਤੋਂ, ਗੇਮਾਂ ਤੋਂ ਹਟ ਕੇ ਇੱਕ ਆਪਾਂ ਆ ਕੇ ਰੱਬ ਦਾ ਨਾਮ ਲੈ ਰਹੇ ਹਾਂ, ਇੱਕ ਪ੍ਰਭੂ ਦਾ ਨਾਮ ਅ, ਸਿਮਰਨ ਕਰ ਰਹੇ ਹਾਂ। ਇਹ ਬਹੁਤ ਚੰਗੀ ਗੱਲ ਹੈ ਤੇ ਹੋਰ ਵੱਧ ਚੜ੍ਹ ਕੇ ਬੱਚਿਆਂ ਨੂੰ ਇਸ ਚੀਜ਼ ਨਾਲ ਜੁੜਨਾ ਚਾਹੀਦਾ ਹੈ।
ਜੈ ਜੈ ਸ਼੍ਰੀ ਰਾਧੇ। ਅੱਜ ਦੀ ਜਿਹੜੀ ਸਾਡੀ ਕ੍ਰਿਸ਼ਨ ਲੀਲਾ ਬਾਰੇ ਦੱਸਿਆ ਗਿਆ ਕਿ ਉਹ ਵਾਮਨ ਅਵਤਾਰ ਹੈਗਾ। ਵਾਮਨ ਅਵਤਾਰ ਵਿੱਚ ਰਾਜਾ ਬਲੀ ਕੋਲੋਂ ਭਗਵਾਨ ਵਿਸ਼ਨੂੰ ਨੇ ਤਿੰਨ ਗਜ ਭੂਮੀ ਮੰਗੀ ਸੀਗੀ, ਜਿਸ ਨੂੰ ਬਹੁਤ ਖੁਸ਼ੀ ਨਾਲ ਰਾਜਾ ਬਲੀ ਨੇ ਮੰਨਦੇ ਹੋਏ ਉਹਨਾਂ ਨੂੰ ਅਹ, ਤਿੰਨ ਗਜ ਭੂਮੀ ਦੇਣ ਦਾ ਵਾਅਦਾ ਕਰ ਦਿੱਤਾ ਸੀ, ਜਦ ਕਿ ਉਹਦੇ ਪਿੱਛੇ ਇੱਕ ਇਸ ਸ੍ਰਿਸ਼ਟੀ ਲਈ ਇੱਕ ਭਗਵਾਨ ਵਿਸ਼ਨੂੰ ਨੇ ਅਵਤਾਰ ਲੈ ਕੇ, ਵਾਮਨ ਅਵਤਾਰ ਲੈ ਕੇ ਉੱਧਾਰ ਤੇ ਭਲਾ ਕਰਨਾ ਚਾਹਿਆ ਸੀਗਾ, ਕਿਉਂਕਿ ਦੇਵਤਾ ਔਰ ਰਾਖਸ਼ਾਂ ਦੇ ਵਿੱਚ ਜਿਹੜਾ ਇੱਕ ਯੁੱਧ ਚੱਲ ਰਿਹਾ ਸੀਗਾ, ਉਹ ਇਸ ਤਰ੍ਹਾਂ ਹੀ ਖਤਮ ਹੋ ਸਕਦਾ ਸੀ। ਤੇ ਉਹਨਾਂ ਨੇ ਰਾਜਾ ਬਲੀ ਤੋਂ ਵਾਮਨ ਅਵਤਾਰ ਵਿੱਚ ਆ ਕੇ ਤਿੰਨ ਗਜ ਭੂਮੀ ਨਹੀਂ, ਤਿੰਨ ਲੋਕ ਮੰਗੇ ਸੀਗੇ। ਤੇ ਉਹਦੇ ਬਾਰੇ ਹੀ ਸਾਡੇ ਅੱਜ ਜਿਹੜੇ ਵਿਆਸ ਵਿਆਸ ਗੱਦੀ ਤੇ ਬੈਠੇ ਨੇ ਗੁਰੂ ਮਹਾਰਾਜ ਜੀ ਨੇ ਉਹਦਾ ਵਿਆਖਿਆਨ ਕੀਤਾ ਔਰ ਦੱਸਿਆ ਹੈ ਕਿ ਵੀ ਧਰਮ ਦੀ ਜਿਹੜੀ ਜਿੱਤ ਹੈ, ਉਹ ਬਹੁਤ ਜ਼ਰੂਰੀ ਹੈ ਔਰ ਧਰਮ ਲਈ ਹੀ ਕੰਮ ਕਰਨਾ ਚਾਹੀਦਾ। ਜੈ।
ਅੱਜ ਜਿਹੜਾ ਉੱਨੀਵੀਂ ਭਾਗਵਤ ਸ਼੍ਰੀ ਰਾਧਾ ਗੋਬਿੰਦ ਮਾਧਵ ਸੁਸਾਇਟੀ ਵੱਲੋਂ, ਜਿਹੜੀ ਕਿ ਸਾਰਿਆਂ ਦੇ ਸਹਿਯੋਗ ਦੇ ਨਾਲ ਹੋ ਰਹੀ ਹੈ, ਔਰ ਤੁਸੀਂ ਪਿਛਲੇ ਦਿਨਾਂ ਤੋਂ ਦੇਖ ਰਹੇ ਹੋ ਕਿ ਕਿੰਨਾ ਉਤਸ਼ਾਹ ਵਾ ਸੰਗਤ ਦੇ ਵਿੱਚ, ਔਰ ਅੱਜ ਵੀ ਜਿਹੜਾ ਕ੍ਰਿਸ਼ਨ ਜਨਮ ਹੈ, ਉਸ ਨੂੰ ਲੈ ਕੇ ਬੱਚਿਆਂ 'ਚ, ਲੇਡੀਜ਼ 'ਚ ਬਹੁਤ ਉਤਸ਼ਾਹ ਆ ਔਰ ਭਗਤਾਂ ਦਾ ਤੁਸੀਂ ਦੇਖ ਰਹੇ ਹੋ ਕਿੰਨੀ ਵੱਡੀ ਤਾਦਾਦ ਦੇ ਵਿੱਚ ਉਹ ਦਰਸ਼ਨ ਕਰਨ ਦੇ ਲਈ ਇੱਥੇ ਪਹੁੰਚੇ ਨੇ।
ਜਦ ਪੀਲੇ ਵਸਤਰ ਪਾ ਕੇ ਆਉਣ ਦੀ ਸਾਰੇ ਅੱਜ ਪੂਰਾ ਆਨੰਦ ਮਾਣ ਰਹੇ ਜੀ ਉਸ ਤਰ੍ਹਾਂ।
ਹਾਂ, ਇਹ ਪ੍ਰਮਾਤਮਾ ਦੇ ਜੁੜਨ ਦੇ ਲਈ, ਪ੍ਰਮਾਤਮਾ ਦੇ ਰੰਗ 'ਚ ਰੰਗਣ ਲਈ ਇਹ ਜਿਹੜੇ ਪੀਲੇ ਵਸਤਰ ਆ, ਇਹ ਕ੍ਰਿਸ਼ਨ ਜਨਮ ਦੇ ਉਤਸਵ ਦੇ ਖਾਸ ਤੌਰ ਤੇ ਇਹ ਪ੍ਰਥਾ ਔਰ ਉਹਦੇ ਵਿੱਚ ਰਚਣ ਦੇ ਲਈ ਅੱਜ ਸਾਰੇ ਪੀਲੇ ਵਸਤਰ ਪਹਿਨ ਕੇ ਆਏ। ਸਾਡੇ ਅੰਬੂਜੇਤ ਸ਼ਰਮਾ ਜੀ ਵੀ ਅੱਜ ਪੀਲੇ ਵਸਤਰਾਂ 'ਚ ਨੇ ਔਰ ਵਿਸ਼ੇਸ਼ ਸਾਰਿਆਂ ਦੇ ਵਿੱਚ ਉਤਸ਼ਾਹ ਵਾ।
ਮਨਾਇਆ ਜਾਂਦਾ।
ਬਿਲਕੁਲ ਤੁਸੀਂ ਠੀਕ ਕਿਹਾ, ਜਿਵੇਂ ਮੱਲੀ ਸਾਹਿਬ ਨੇ ਦੱਸਿਆ ਕਿ ਉੱਨੀਵੀਂ ਸ਼੍ਰੀਮਦ ਭਾਗਵਤ ਕਥਾ ਜਿਹੜੀ ਰਾਧਾ ਮਾਧਵ ਗੋਬਿੰਦ ਮਿਲਨ ਸੁਸਾਇਟੀ ਦੁਆਰਾ ਕਰਾਈ ਜਾ ਰਹੀ ਹੈ। ਸਾਡੇ ਪ੍ਰਧਾਨ ਨੇ ਸੁਖਦੇਵ ਭਨੋਟ ਜੀ, ਅੰਬੁਜੇ ਸ਼ਰਮਾ ਜੀ ਜਨਰਲ ਸੈਕਟਰੀ, ਮੱਲੀ ਸਾਹਿਬ ਸਾਡੇ ਪੈਟਰਨ ਨੇ, ਸਾਰਾ ਪਰਿਵਾਰ ਹੈ। ਮੱਲੀ ਫਾਰਮ 'ਚ ਕੰਟੀਨਿਊਸਲੀ ਉੱਨੀਵੇਂ ਸਾਲ 'ਚ ਆ ਚੁੱਕੀ ਹੈ। ਅੱਜ ਸ਼੍ਰੀ ਕ੍ਰਿਸ਼ਨ ਭਗਵਾਨ ਜੀ ਦਾ ਜਨਮ ਦਿਨ ਹੈ ਔਰ ਜਿਵੇਂ ਮੱਲੀ ਸਾਹਿਬ ਨੇ ਦੱਸਿਆ ਕਿ ਅੱਜ ਦਾ ਵਿਸ਼ੇਸ਼ ਅ, ਜਿਹੜਾ ਹੁੰਦਾ ਹੈ ਡਰੈਸ ਦਾ ਕੋਡ, ਉਹ ਯੈਲੋ ਰੱਖਿਆ ਜਾਂਦਾ ਹੈ ਕਿਉਂਕਿ ਭਗਵਾਨ ਨੂੰ ਪੀਲੇ ਵਸਤਰ ਬਹੁਤ ਅ, ਪਿਆਰੇ ਹੈ। ਅੱਜ ਵਾਮਨ ਭਗਵਾਨ ਦਾ ਨਾਲ ਅਵਤਾਰ ਹੁੰਦਾ ਹੈ, ਨਾਲ ਕ੍ਰਿਸ਼ਨ ਭਗਵਾਨ ਦਾ ਜਨਮ ਹੁੰਦਾ ਹੈ। ਐਸੇ ਸਾਡੇ ਊਧੋ ਜੀ ਮਹਾਰਾਜ ਜਿਹੜੇ ਕਿ ਵਰਿੰਦਾਵਨ ਤੋਂ ਆਏ ਹੋਏ ਨੇ, ਉਹ ਕਥਾ ਦਾ ਸਮਰਨ ਸਾਰੇ ਲੋਕਾਂ ਨੂੰ ਕਰਾਉਂਦੇ ਹੈ। ਲੋਕਾਂ 'ਚ ਬੜਾ ਉਤਸ਼ਾਹ ਹੈ ਔਰ ਅਸੀਂ ਤੁਹਾਡੇ ਚੈਨਲ ਰਾਹੀਂ ਇਹ ਰਿਕੁਐਸਟ ਕਰਦੇ ਹਾਂ ਕਿ ਇਸ ਕਥਾ ਦਾ ਜਿੰਨਾ ਪ੍ਰਚਾਰ ਹੋ ਸਕੇ ਸ਼੍ਰੀਮਦ ਭਾਗਵਤ।